ਸਤਿ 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 ਪ੍ਰਭੁ ਸੁਆਮੀ, ਗੁਰ ਪ੍ਰਸਾਦਿ ਕਿਨੈ ਵਖਿਆਨੀ। ਸਚ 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 ਸਭ ਕੀਨਾ, ਕੋਟ ਮਧੇ ਕਿਨੈ ਬਿਰਲੇ ਚੀਨਾ। ਭਲਾ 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 ਤੇਰਾ ਰੂਪ ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਨੀ ਸ਼ਰਵਣ ਬਖਾਣੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਸਤਿ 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 ਪ੍ਰਭ ਸੁਆਮੀ, ਗੁਰ ਪ੍ਰਸਾਦਿ ਕਿਨੈ ਵਖਿਆਨੀ। ਸਚ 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 ਸਭ ਕੀਨਾ, ਕੋਟ ਮਧੇ ਕਿਨੈ ਬਿਰਲੇ ਚੀਨਾ। ਭਲਾ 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 ਤੇਰਾ ਰੂਪ ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਨੀ ਸ਼ਰਵਣ ਬਖਾਣੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਨਾਮ ਜਪੈ ਨਾਨਕ ਮਨ ਪ੍ਰੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੈ ਵਖਿਆਨੀ। ਏਕ ਓੰਕਾਰ ਪ੍ਰਭੂ ਹੈ ਨਾ, ਉਹ ਹੀ ਸੱਚ ਸਰੂਪ ਹੈ। ਬਾਕੀ ਸਾਰਾ ਭਰਮ ਹੈ, ਦੁਨੀਆ ਆਉਣੀ ਜਾਣੀ ਹੈ। ਹਮੇਸ਼ਾ ਤੇ ਹਮੇਸ਼ਾ ਸਥਿਰ ਤੇ ਸਥਾਈ ਰਹਿਣ ਵਾਲਾ ਉਹੀ ਏਕ ਓੰਕਾਰ ਪ੍ਰਭੂ ਹੈ। ਗੁਰ ਪ੍ਰਸਾਦ ਕਿਨੈ ਬਖਿਆਣੀ। ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਤੇ ਇਹ ਸੋਝੀ ਕਿਸੇ ਵਿਰਲੇ ਗੁਰਮੁਖ ਇਨਸਾਨ ਨੂੰ ਪ੍ਰਾਪਤ ਹੁੰਦੀ ਹੈ ਕਿ ਸਦੀਵੀ ਸੱਚ ਤਾਂ ਕੇਵਲ ਤੇ ਕੇਵਲ ਏਕ ਓੰਕਾਰ ਪ੍ਰਭੂ ਹੈ। ਸੱਚ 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 ਸਭ ਕੀਨਾ, ਕੋਟ ਮਧੇ ਕਿਨੇ ਵਿਰਲੇ ਚੀਨਾ। ਤੇ ਜਿਹੜੀ ਉਹਦੀ ਰਚਨਾ ਨਾ ਕਰਤਾ ਪੁਰਖ ਦੀ, ਤੇ ਰਚਨਾ ਵਿੱਚ ਕਿਉਂਕਿ ਉਹ ਆਪ ਹੀ ਸਮਾਇਆ, ਤੇ ਰਚਨਾ ਵੀ ਉਸੇ ਤਰ੍ਹਾਂ ਸੱਚ ਤੇ ਸੱਚ ਤੇ ਸੱਚ ਸਰੂਪ ਹੈ, ਕਿਉਂਕਿ ਉਹ ਆਪ ਹੀ ਆਪਣੀ ਰਚਨਾ ਵਿੱਚ ਵੀ ਸਮਾਇਆ ਹੋਇਆ ਹੈ।
ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ। ਉਹਦਾ ਜਿਹੜਾ ਭਾਣਾ ਹੈ ਨਾ, ਉਹ ਬੜਾ ਕਲਿਆਣਕਾਰੀ ਹੈ, ਉਹ ਬਹੁਤ ਹੀ ਭਲਾ ਹੈ। ਉਹ ਕਿਉਂਕਿ ਪ੍ਰਭੂ ਦਿਆਲੂ ਹੈ ਨਾ, ਉਹ ਬਹੁਤ ਹੀ ਪਰਉਪਕਾਰੀ ਹੈ ਤੇ ਉਹਦਾ ਭਾਣਾ, ਉਹਦਾ ਰੂਪ ਅਤ ਭਲਾ ਹੈ, ਅਤਿ ਸੁੰਦਰ ਅਪਾਰ ਅਨੂਪ। ਤੇ ਉਹ ਉਹਦੀ ਜਿਹੜੀ ਉਹਦੇ ਜਿਹੜੇ ਕੌਤਕ ਹਨ, ਉਹਦੀ ਜਿਹੜੀ ਰਚਨਾ ਹੈ, ਉਹਦੇ ਜਿਹੜੀ ਇਹ ਖੇਡ ਪਸਾਰਾ ਹੈ, ਉਹ ਅਤੀ ਸੁੰਦਰ ਹੈ, ਬਹੁਤ ਸੁੰਦਰ ਹੈ, ਅਸੀਮ, ਜਿਹਦੀ ਖੂਬਸੂਰਤੀ ਦੀ ਕੋਈ ਸੀਮਾ ਨਹੀਂ ਹੈ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਣ ਬਖਾਣੀ। ਜਦੋਂ ਏਕ ਓੰਕਾਰ ਪ੍ਰਭੂ ਦੀ ਗੱਲ ਹੁੰਦੀ ਹੈ ਨਾ, ਏਕ ਓੰਕਾਰ ਪ੍ਰਭੂ ਦੇ ਜਦੋਂ ਗੀਤ ਗਾਏ ਜਾਂਦੇ ਹਨ, ਭਜਨ ਗਾਏ ਜਾਂਦੇ ਹਨ, ਉਹ ਬੜੇ ਹੀ ਨਿਰਮਲ ਨਿਰਮਲ ਅਤ ਨਿਰਮਲ ਹੁੰਦੇ ਹਨ, ਕਿਉਂਕਿ ਉਹਨਾਂ ਵਿੱਚ ਕੋਈ ਦ્વੈਤ ਨਹੀਂ ਹੁੰਦੀ। ਘਟ ਘਟ ਸੁਣੀ ਸਰਵਣ ਬਖਾਣੀ। ਤੇ ਉਹ ਜਿਹੜੇ ਗੀਤ, ਉਹ ਭਜਨ ਹਰ ਸਰੀਰ ਵਿੱਚ ਗੂੰਜਦੇ ਹਨ, ਸਾਰੇ ਉਹਨੂੰ ਸੁਣਦੇ ਹਨ ਤੇ ਸਾਰੇ ਉਹਨੂੰ ਗਾਉਂਦੇ ਵੀ ਹਨ। ਪਵਿੱਤਰ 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 ਪੁਨੀਤ, ਨਾਮ ਜਪੇ ਨਾਨਕ ਮਨ ਪ੍ਰੀਤ। ਜਦੋਂ ਆਪਾਂ ਇੱਕ ਓੰਕਾਰ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਹਾਂ ਤੇ ਸਾਰੀ ਮੈਲ ਕੱਟੀ ਜਾਂਦੀ ਹੈ ਤੇ ਪਵਿੱਤਰ ਪਵਿੱਤਰ ਪਵਿੱਤਰ, ਭਾਵ ਕਿ ਬਿਨਾਂ ਮੈਲ ਤੋਂ ਅਤੀ ਪਵਿੱਤਰ ਰੂਪ ਆਪਾਂ ਬਣ ਜਾਂਦੇ, ਪੁਨੀਤ ਰੂਪ ਆਪਾਂ ਬਣ ਜਾਂਦੇ ਹਾਂ। ਨਾਮ ਜਪੇ ਨਾਨਕ ਮਨ ਪ੍ਰੀਤ। ਜਦੋਂ ਇਹੋ ਜਿਹੀ ਆਪਣੇ ਅੰਦਰ ਪ੍ਰੀਤ ਪੈਦਾ ਹੁੰਦੀ ਹੈ, ਉਪਜਦੀ ਹੈ। ਨਾਮ ਜਪੇ ਨਾਨਕ ਮਨ ਪ੍ਰੀਤ। ਜਦੋਂ ਆਪਾਂ ਪ੍ਰੇਮ ਨਾਲ ਪ੍ਰਭੂ ਦਾ ਨਾਮ ਸਿਮਰਦੇ ਹਾਂ, ਏਕ ਓੰਕਾਰ ਪ੍ਰਭੂ ਨਾਲ ਜੁੜਦੇ ਹਾਂ ਤੇ ਆਪਣੀ ਜਿਹੜੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ ਤੇ ਏਕ ਓੰਕਾਰ ਪ੍ਰਭੂ ਦੇ ਵਿੱਚ ਮਿਲ ਕੇ ਤੇ ਆਪਾਂ ਪਵਿੱਤਰ ਹੋ ਜਾਂਦੇ ਹਾਂ, ਕਿਉਂਕਿ ਜਿਹੜੀ ਮੈਲ ਹੈ ਉਹ ਤਾਂ ਸਾਰੀ ਦ્વੈਤ ਦੇ ਰੂਪ ਵਿੱਚ ਹੁੰਦੀ ਹੈ ਨਾ। ਦ્વੈਤ ਜਦੋਂ ਕੱਟੀ ਗਈ ਤਾਂ ਸਾਰੀ ਮੈਲ ਵੀ ਕੱਟੀ ਗਈ ਤੇ ਆਪਣੀ ਆਤਮਾ ਵੀ ਫਿਰ ਉਸੇ ਤਰ੍ਹਾਂ ਪਵਿੱਤਰ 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 ਪੁਨੀਤ ਵਾਲੀ ਅਵਸਥਾ ਨੂੰ ਪ੍ਰਾਪਤ ਹੁੰਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।